ਪੰਜਾਬ ਰਾਜ ਕਾਨੂੰਨੀ ਸੇਵਾਵਾਂ 30 ਐਸਐਸ ਨਗਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ 30 ਅਰुण కుమార్ ਗੁਪਤਾ ਨੇ ਨਸ਼ਾ ਮੁਕਤੀ ਕੇਂਦਰ ਬ੍ਰਾਹਮਣ ਮਾਜਰਾ ਫਤਿਹਗੜ੍ਹ ਸੈਪ ਤੋਂ ਨਸ਼ਿਆ ਵਿਰੁੱਧ ਨੌਜਵਾਨ ਨਾਮ ਹੇਠ ਜ਼ਿਲ੍ਹਾ ਪੱਧਰੀ ਮੁਹਿੰਮ ਦਾ ਗਾਸ ਕੀਤਾ ਹੁਣਾਂ ਕਿਹਾ ਕਿ ਇਹ ਮੁਹਿੰਮ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਅਤੇ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਦੇ ਉਦੇਸ਼ ਨਾਲ ਚਲਾਈ ਗਈ ਹੈ ਜਿਸ ਦੀ ਸ਼ੁਰੂਆਤ ਬੀਤੀ ਰਾਤ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਜਸਟਿਸ ਸੂਰਿਆਕਾਂਤ ਵੱਲੋਂ ਗੁਰਦਾਉਂ ਤੋਂ ਕੀਤੀ ਗਈ ਹੈ ਮੁਹਿੰਮ ਦੇ ਸ਼ੁਭ ਆਰੰਭ ਮੌਕੇ ਜ਼ਿਲ੍ਹਾ ਦੇ ਸੈਸ਼ਨ ਜੱਜ ਨੇ ਜ਼ੋਰ ਦੇ ਕੇ ਕਿਹਾ ਕਿ ਨਸ਼ਾ ਦਾ ਮੁੱਦਾ ਸਿਰਫ ਕਾਨੂੰਨ ਅਤੇ ਵਿਵਸਥਾ ਦਾ ਮਾਮਲਾ ਨਹੀਂ ਸਗੋਂ ਇਹ ਸਾਡੇ ਦੇਸ਼ ਦੇ ਭਵਿੱਖ ਦੀ ਰੱਖਿਆ ਦਾ ਸਵਾਲ ਹੈ। ਉਹਨਾਂ ਕਿਹਾ ਕਿ ਨੌਜਵਾਨ ਸਾਡੇ ਦੇਸ਼ ਦੀ ਰੀੜ ਦੀ ਹੱਡੀ ਨੇ ਅਤੇ ਜਦੋਂ ਇਹ ਰੀੜ ਦੀ ਹੱਡੀ ਕਮਜ਼ੋਰ ਹੁੰਦੀ ਹੈ ਤਾਂ ਪੂਰਾ ਸਮਾਜ ਦੁੱਖ ਭੋਗਦਾ ਹੈ। ਸਾਡਾ ਨਿਆ ਪ੍ਰਣਾਲੀ ਦੇਸ਼ ਨੂੰ ਸਹੀ ਰਾਹ ਦਿਖਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੀ ਹੈ। ਇਹ ਮਹਿਮਤ ਅਦਾਲਤਾਂ, ਕਾਨੂੰਨੀ ਸੇਵਾਵਾਂ, ਅਥਾਰਟੀਆਂ ਅਤੇ ਨੌਜਵਾਨਾਂ ਵਿਚਕਾਰ ਇੱਕ ਪੁਲ ਬਣਾਏਗੀ ਤਾਂ ਜੋ ਉਹ ਆਪਣੇ ਹੱਕਾਂ ਅਤੇ ਜ਼ਿੰਮੇਵਾਰੀਆਂ ਪ੍ਰਤੀ ਜਾਗਰੂਕ ਹੋ ਸਕਣ। ਜਦੋਂ ਆਪਾਂ ਸੋਚਦੇ ਹਾਂ ਤੇ ਆਪਾਂ ਨੂੰ ਇਕਦਮੀ ਲੱਗਦਾ ਕਿ ਬੜਾ ਮਾੜਾ ਸ਼ਬਦ ਸੁਣ ਰਹੇ ਆ ਪਰ ਨਸ਼ਾ ਜਵਾਨੀ ਦਾ ਵੀ ਹੋ ਸਕਦਾ ਹੈ ਨਸ਼ਾ ਗੇਮ ਦਾ ਵੀ ਹੋ ਸਕਦਾ ਹੈ ਨਸ਼ਾ ਪੜਾਈ ਦਾ ਵੀ ਹੋ ਸਕਦਾ ਜੇ ਤੁਸੀਂ ਆਪਾਂ ਇਦਾਂ ਦਾ ਕੋਈ ਨਸ਼ਾ ਕਰੀਏ ਤੇ ਦੇਸ਼ ਵਾਸਤੇ ਘਰ ਵਾਸਤੇ ਤੇ ਆਪਣੇ ਵਾਸਤੇ ਚੰਗਾ ਹੈਗਾ ਜੇ ਤੁਸੀਂ ਆਪਾਂ ਨਸ਼ਾ ਪੜਾਈ ਦਾ ਹੋਏ ਤੇ ਪੜ ਕੇ ਆਪਾਂ ਬਹੁਤ ਕੋਈ ਵੀ ਅਫਸਰ ਬਣ ਸਕਦਾ ਹੈ ਦੇਸ਼ ਦੀ ਸੇਵਾ ਕਰ ਸਕਦਾ ਹੈ ਪੁਲਿਸ ਚ ਜਾ ਸਕਦਾ ਆਰਮੀ ਚ ਜਾ ਸਕਦਾ ਜਿੱਥੇ ਮਰਜੀ ਜਾ ਸਕਦਾ ਹੈ ਨਸ਼ਾ ਖੇਡ ਦਾ ਹੋਵੇ ਖੇਲ ਸਕਦੇ ਆ ਤੁਸੀਂ ਦੇਖਦੇ ਹੋ ਆਈਪੀਐਲ ਚ ਕਿੰਨੇ ਲੋਕ ਦੇਖਦੇ ਆ ਫੁੱਟਬਾਲ ਕਬੱਡੀ ਹਾਕੀ ਅੱਜ ਕੱਲ ਅੰਡਰ 19 ਵਰਲਡ ਕੱਪ ਚੱਲ ਰਿਹਾ ਹਾਕੀ ਦਾ ਨਾਲੇ ਹਾਕੀ ਤਾਂ ਪੰਜਾਬ ਦੀ ਮੁੱਖ ਗੇਮ ਵੀ ਹੈਗੀ ਆ ਇਹ ਨਸ਼ਾ ਜਵਾਨੀ ਦਾ ਹੋਵੇ ਬੰਦਾ ਸਮਾਜ ਵਿਸਥਾਵ ਨਾਲ ਕੰਮ ਕਰ ਸਕਦਾ ਪਰ ਯਾਰਾ ਨਸ਼ਾ ਦੂਜਾ ਹੈਗਾ ਇਹ ਸਾਡੇ ਸਮਾਜ ਨੂੰ ਜਿਹੜਾ ਨੂੰ ਖੋਖਲਾ ਕਰ ਰਿਹਾ ਹੈਗਾ ਪੰਜਾਬ ਦੇ ਵਿੱਚ ਉਹ ਨਹੀਂ ਆਪਾ ਗੁਰੂ ਤੇਗ ਬਹਾਦਰ ਜਿਹਦੀ 350 ਜਨਤੀ ਬਣਾ ਕੇ ਹਟੇ ਆ ਉਹਨਾਂ ਨੇ ਪਸ਼ਮੀਰੀ ਪੰਡਤਾਂ ਵਾਸਤੇ ਜਾਨ ਦਿੱਤੀ ਸੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤੇ ਆਪਣੇ ਸਭ ਜਿਆਦੇ ਆਦੀ ਜਾਨ ਹੈ ਦਿੱਤੀ ਸਾਰਿਆਂ ਨੂੰ ਹਿਸਟਰੀ ਪਤਾ ਹੈ ਉਹਨਾਂ ਆਉਣ ਵਾਲੇ ਦਿਨ ਸਭਾ ਦੇ ਹੋਣ ਨੇ ਸੋ ਪੰਜਾਬ ਨੂੰ ਇੱਕ ਖੰ ਖਤਰਾ ਹੈਗਾ ਨਸ਼ੇ ਤੋਂ ਟਟਾ ਸੋ ਆਪਾਂ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਆ ਪੱਤਰਕਾਰ ਸਮਾਜ ਜਿਹੜਾ ਹੈਗਾ ਇਸ 'ਚ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਇਹ ਹੋ ਸਕਦਾ ਹੈ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ ਜਿੱਥੇ ਨਸ਼ਾ बिकਦਾ ਹੈਗਾ ਤੁਸੀਂ ਉਹਨਾਂ ਦੀ ਥਾਵਾਂ ਦੀ ਪੁਲਿਸ ਨੂੰ ਦੱਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਤਾਂ ਕਿ ਉਹ ਨਸ਼ਾ ਰੁਕਾਇਆ ਜਾ ਸਕੇ ਸੋ ਮੈਂ ਹਰ ਇੱਕ ਨੂੰ ਅਪੀਲ ਕਰਦਾ ਕਿ ਨਸ਼ਾ ਛੱਡੋ ਦੇ ਦਾ ਪੰਜਾਬ ਨੂੰ ਸਭ ਤੋਂ ਵੱਡਾ ਐਸਲੇ ਖਤਰਾ ਨਸ਼ੇ ਤੋਂ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਪੰਜਾਬ ਲੀਗਲ ਸਰਵਿਸ ਅਥਾਰਟੀ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਪਦੇਗੜ ਸਾਹਿਬ ਇੱਕ ਨਸ਼ੇ ਵਸਤੇ ਅਸੀਂ ਜਾਂਚ ਛੇੜੀ ਹੈ ਜਦੀ ਸ਼ੁਰੂਆਤ ਕੱਲ ਸ਼ਾਮ ਤੋਂ ਹੋ ਚੁੱਕੀ ਹੈ ਤੇ ਅਸੀਂ ਇੱਕ ਮਹੀਨਾ ਇਹ ਜਾਂਚ 'ਚ ਕੰਮ ਕਰਾਂਗੇ ਤੇ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਦਾ ਸਾਰਿਆਂ ਦਾ ਯੋਗਦਾਨ ਚਾਹਾਂਗਾ ਕਿ ਅਸੀਂ ਨਸ਼ੇ ਵਸਤੇ ਲੋਕਾਂ ਨੂੰ ਕਰਕਰ ਮੈਸੇਜ ਇੱਕ ਮਹੀਨੇ ਚ ਪਹੁੰਚਾ ਸਕੀਏ ਕਿ ਨਸ਼ਾ ਕਰਨਾ ਬੰਦੀ ਆਦਤ ਹੈ ਘਰ ਤਬਾਹ ਹੁੰਦਾ ਹੈ ਫੈਮਿਲੀ ਲਾਈਫ ਤਬਾਹ ਹੁੰਦੀ ਹੈ ਇਸ ਕਾ ਕਿ ਨਸ਼ਾ ਛੱਡ ਕੇ ਅਸੀਂ ਮੁਕਤ ਹਰ ਅਚ ਲੋਕਾਂ ਨੂੰ ਜੋੜ ਸਕੀਏ ਜਿੱਦਾਂ ਉਹਨੇ ਨਸ਼ਾ ਛਡਾਓ ਕੇਂਦਰ ਹੈਗਾ ਮੈਂਥੇ ਕੁਝ ਬੰਦਿਆਂ ਨਾਲ ਬੱਚਾ ਨਾਲ ਇੰਟਰੈਕਟ ਕੀਤਾ ਹੈਗਾ ਉਹ ਨਸ਼ਾ ਛੱਡ ਕੇ ਜਾ ਰਹੇ ਹੈਗੇ ਉਹਨਾਂ ਨੇ ਕੋਰਸ ਵੀ ਕੰਪਲੀਟ ਕਰ ਲਿੱਤਾ ਹੈਗਾ ਸੋ ਇਹੋ ਮੈਸੇਜ ਦੇਣਾ ਚਾਹਨਾ ਕਿ ਹੁਣ ਆਪਾਂ ਨੂੰ ਪੰਜਾਬ ਚ ਗ੍ਰੀਨ ਰੈਵੋਲੂਸ਼ਨ ਆਈ ਵਾਈਟ ਰੈਵੋਲੂਸ਼ਨ ਆਈ ਪੰਜਾਬੀ ਸਭ ਤੋਂ ਜਿਆਦਾ ਆਰਮੀ ਚ ਜਾਂਦੇ ਸੀ ਜਿਉਹਦੇ ਅਸੀਂ ਹੈਗੇ ਮਿਹਨਤੀ ਹੈਗੇ ਪੰਜਾਬ ਦੇ ਲੋਕ ਪਰ ਸਾਨੂੰ ਹੁਣ ਨਸ਼ੇ ਦੇ ਅਵਰਧ ਵੀ ਇੱਕ ਯੋਧੇ ਛੇਡ ਨਾ ਪਈ ਵਾਗ ਦਾ ਧੰਨਵਾਦ ਜੀ